ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਇਸ ਚੈਨਲ ਤੇ। ਤੇ ਮੈਨੂੰ ਕੱਲ੍ਹ ਵੀਡੀਓ ਤੇ ਕਮੈਂਟ ਆਇਆ ਸੀ ਕਿ ਬਾਂਹ ਦੀ ਬੁਣਾਈ ਦੀ ਵੀਡੀਓ ਬਣਾ ਕੇ ਭੇਜੋ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਾਂਹ ਦੀ ਬੁਣਾਈ ਬਾਰੇ ਗੱਲ ਕਰਾਂਗੇ। ਇਹਦੇ 'ਚ ਦੇਖੋ ਮੇਨ ਚਾਰ ਪਾਰਟ ਨੇ ਬਾਂਹ ਦੀ ਬੁਣਾਈ ਵਿੱਚ। ਪਹਿਲਾ ਹੈ ਕਿ ਆਪਾਂ ਬਾਂਹ ਦੀ ਬੁਣਾਈ ਸਟਾਰਟਿੰਗ ਵਿੱਚ ਕਿੰਨੇ ਆਪਾਂ ਨੇ ਕੁੰਡੇ ਪਾਉਣੇ ਨੇ ਸਿਲਾਈ 'ਚ, ਫਿਰ ਉਸ ਤੋਂ ਬਾਅਦ 'ਚ ਆਪਾਂ ਕਿੰਨੇ ਅੱਗੇ ਵਧਾਉਂਦੇ ਜਾਣਾ, ਦੂਜਾ ਸਟੈਪ ਹੈ। ਅਤੇ ਤੀਜਾ ਸਟੈਪ ਹੈ ਕਿ ਆਪਾਂ ਫਿਰ ਮੋਢਿਆਂ ਦੀ ਕਾਟ ਕਿੰਨੀ ਪਾਉਣੀ ਹੈ ਅਤੇ ਫਿਰ ਅੱਗੇ ਆਪਾਂ ਰੇਵ ਕਾਟ ਕਿੰਨੀ ਪਾਉਂਦੇ ਜਾਣਾ, ਕਿੰਨੇ ਕੁੰਡਿਆਂ ਦੀ ਪਾਉਣੀ ਹੈ ਅੱਗੇ। ਇਹ ਸਾਰੀ ਇਹਦੇ 'ਚ ਚਾਰ ਸਟੈਪ ਨੇਗੇ ਬਾਂਹ ਦੀ ਬੁਣਾਈ ਵਿੱਚ, ਜਿਹੜੀ ਮੈਂ ਤੁਹਾਨੂੰ ਵਾਰੀ-ਵਾਰੀ ਦੱਸ ਰਹੀ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਕੁੰਡਿਆਂ ਦੀ ਗੱਲ ਕਰਨੀ ਹੈ ਕਿ ਆਪਾਂ ਨੇ ਬਾਂਹ ਦੀ ਬੁਣਾਈ ਲਈ ਕਿੰਨੇ ਕੁੰਡੇ ਸਿਲਾਈ ਵਿੱਚ ਪਾਉਣੇ ਨੇ ਜਾਂ ਜੋਟੇ ਕਿੰਨੇ ਲੈਣੇ ਨੇ। ਇਹਦਾ ਮੇਨ ਇੱਕ ਸਿੰਪਲ ਤਰੀਕਾ ਹੈ ਕਿ ਜਿੰਨੇ ਆਪਾਂ ਜੈਕਟ ਜਾਂ ਕੋਟੀ ਦਾ ਮਗਰਲਾ ਪੱਲਾ ਹੁੰਦਾ ਆਪਣਾ, ਪਿਛਲੇ ਪੱਲੇ ਦੇ ਜਿੰਨੇ ਕੁੰਡੇ ਹੁੰਦੇ ਨੇ ਉਹਦਾ ਅੱਧ ਹੈ ਜਿਹੜਾ, ਉਹਦੇ ਨਾਲੋਂ ਅੱਧੇ ਕੁੰਡੇ ਆਪਾਂ ਨੇ ਸਿਲਾਈ ਵਿੱਚ ਪਾ ਲੈਣੇ ਨੇ। ਠੀਕ ਹੈ ਜੀ। ਜੇਕਰ ਆਪਣੇ ਪੰਜਾਹ ਜੋਟੇ ਨੇਗੇ, ਸੌ ਕੁੰਡਾ ਆਪਣਾ ਪੱਲੇ ਦਾ, ਤਾਂ ਆਪਾਂ ਪੰਜਾਹ ਕੁੰਡੇ ਬਾਂਹ ਦੀ ਬੁਣਾਈ ਲਈ ਲੈਣੇ ਨੇ। ਜੇਕਰ ਆਪਣਾ ਇੱਕ ਸੌ ਵੀਹ ਨੇ ਤਾਂ ਸੱਠ ਲੈਣੇ ਨੇ, ਜੇਕਰ ਇੱਕ ਸੌ ਚਾਲੀ ਨੇ ਤਾਂ ਸੱਤਰ ਲੈਣੇ ਨੇ। ਇਸ ਤਰ੍ਹਾਂ ਆਪਾਂ ਡਿਵਾਈਡ ਇਹਨੂੰ ਮਾਈਨਸ ਕਰਕੇ ਅੱਧੇ ਕੁੰਡੇ ਆਪਾਂ ਨੇ ਲੈਣੇ ਨੇਗੇ। ਮੇਨ ਗੱਲ ਇਹੀ ਹੈ ਕਿ ਇੰਨੇ ਹੀ ਕੁੰਡੇ ਲੈਣੇ ਨੇ ਜਿੰਨਾ ਆਪਣਾ ਪਿਛਲਾ ਪੱਲਾ ਹੁੰਦਾ ਕੋਟੀ ਜਾਂ ਜੈਕਟ ਦਾ, ਉਹਦੇ ਨਾਲੋਂ ਅੱਧੇ ਕੁੰਡੇ ਆਪਾਂ ਨੇ ਬਾਂਹ ਦੀ ਬੁਣਾਈ ਲਈ ਲੈਣੇ ਨੇ। ਠੀਕ ਹੈ ਜੀ। ਅਤੇ ਦੂਜਾ ਸਟੈਪ ਹੈ ਫਿਰ ਕਿ ਆਪਾਂ ਕਿੰਨੇ ਵਧਾਉਂਦੇ ਜਾਣਾ। ਦੇਖੋ ਇਸ ਤਰ੍ਹਾਂ ਰੇਵ ਕਿਸ ਤਰ੍ਹਾਂ ਕਰਦੇ ਜਾਣਾ। ਜੇਕਰ ਤੁਹਾਡੇ ਕੋਲ ਪਸ਼ਮ, ਮੇਰੇ ਕੋਲ ਤਿੰਨ ਪਲਾਈ ਹੈ ਇਹ, ਜੇਕਰ ਤੁਹਾਡੇ ਕੋਲ ਦੂਜੀ ਪਸ਼ਮ ਹੈ ਤਾਂ ਤੁਸੀਂ ਤੀਜੀ ਸਿਲਾਈ ਵਿੱਚ ਹੀ ਵਧਾਉਂਦੇ ਜਾਓਗੇ। ਜਿਸ ਤਰ੍ਹਾਂ ਇੱਕ ਸਿਲਾਈ ਵਿੱਚ ਹੁਣ ਜਾਂਦੇ ਹੋਏ ਵਧਾ ਲਿਆ, ਦੂਜੀ ਸਿਲਾਈ ਆਪਾਂ ਉਲਟੀ ਪਾ ਦੇਣੀ ਹੈ, ਤੀਜੀ ਸਿਲਾਈ ਆਪਾਂ ਫੇਰ ਸਿੱਧੀ ਪਾ ਦੇਣੀ ਹੈ, ਚੌਥੀ ਸਿਲਾਈ ਆਪਾਂ ਫੇਰ ਉਲਟੀ ਪਾ ਦੇਣੀ ਹੈ ਅਤੇ ਇਸ ਤਰ੍ਹਾਂ ਉਹ ਪੰਜਵੀਂ ਸਿਲਾਈ ਆ ਜਾਂਦੀ ਹੈ ਸਿੱਧੀ। ਅਤੇ ਜੇਕਰ ਉਹਨੂੰ ਕਹੀਏ ਤਾਂ ਬਸ ਸਿੱਧੇ ਸਾਈਡ ਤੋਂ ਤੀਜੀ ਸਿਲਾਈ ਹੁੰਦੀ ਹੈ। ਜੇਕਰ ਆਪਾਂ ਦੋ ਉਲਟੀਆਂ ਵਿੱਚ ਜੋੜਾਂਗੇ, ਦੋ ਸਿੱਧੀਆਂ, ਤਾਂ ਪੰਜਵੀਂ ਸਿਲਾਈ ਹੋ ਗਈ। ਜੇਕਰ ਤੁਹਾਡੇ ਕੋਲ ਤਿੰਨ ਪਲਾਈ ਹੈ ਤਾਂ ਤੁਸੀਂ ਪੰਜਵੀਂ ਵਿੱਚ ਨਹੀਂ ਪਾਉਂਗੇ, ਪੰਜਵੀਂ ਵੀ ਬੁਣੋਗੇ ਅਤੇ ਫਿਰ ਛੇਵੀਂ ਵੀ ਬੁਣਦੇ ਹੋਏ ਆਉਂਗੇ ਅਤੇ ਸੱਤਵੀਂ ਸਿਲਾਈ ਵਿੱਚ ਆਪਾਂ ਨੇ ਇਹ ਕੁੰਡੇ ਨੇ ਜਿਹੜੇ ਵਧਾਉਣੇ ਨੇ। ਇੱਕ ਕੁੰਡਾ ਇਸ ਸਾਈਡ ਤੋਂ ਵਧਾਉਣਾ ਆਪਾਂ ਨੇ ਅਤੇ ਇੱਕ ਕੁੰਡਾ ਇਸ ਸਾਈਡ ਤੋਂ ਵਧਾਉਣਾ। ਠੀਕ ਹੈ ਜੀ। ਸੱਤਵੀਂ ਸਿਲਾਈ ਵਧਾਉਂਦੇ ਜਾਣਾ। ਜੇਕਰ ਤੁਹਾਡੇ ਕੋਲ ਤਿੰਨ ਪਲਾਈ ਪਸ਼ਮ ਹੈ ਅਤੇ ਜੇਕਰ ਤੁਹਾਡੇ ਕੋਲ ਦੂਜੀ ਹੈ ਵਰਧਮਾਨ ਦੀ, ਕਰੇਵ ਦੀ, ਕੋਈ ਵੀ ਪਸ਼ਮ ਹੈਗੀ, ਤਾਂ ਤੁਸੀਂ ਉਹਦੇ 'ਚ ਪੰਜਵੀਂ ਸਿਲਾਈ ਵਿੱਚ ਵਧਾਉਣਾ ਕੁੰਡਾ।
ਠੀਕ ਹੈ ਜੀ, ਤੇ ਵਧਾਉਂਦੇ ਜਾਣਾ। ਉਸ ਤੋਂ ਬਾਅਦ 'ਚ ਆ ਗਈ ਮੋਢਿਆਂ ਦੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੋਢਿਆਂ ਦੀ ਕਾਟ ਕਿੰਨੇ ਕੁੰਡਿਆਂ ਦੀ ਪਊਗੀ। ਦੇਖੋ, ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰ ਲਾਂਗੇ, ਦੂਜਾ ਕੁੰਡਾ ਆਪਾਂ ਬੁਣ ਲੈਣਾ ਅਤੇ ਇਹ ਮਗਰਲੇ ਕੁੰਡੇ ਨੂੰ ਚੱਕ ਕੇ ਇਸ ਤਰ੍ਹਾਂ ਉਤਾਰ ਦਾਂਗੇ। ਇੱਕ, ਹੁਣ ਆਊ ਦੂਜਾ ਕੁੰਡਾ, ਦੋ ਤੇ ਤਿੰਨ, ਉਸ ਤੋਂ ਬਾਅਦ 'ਚ ਆ ਗਿਆ ਚਾਰ। ਠੀਕ ਹੈ ਜੀ, ਦੇਖੋ ਚਾਰ ਕੁੰਡਿਆਂ ਦੀ ਕਾਟ ਇੱਥੇ ਪੈ ਗਈ ਆ। ਇਸੇ ਤਰ੍ਹਾਂ ਇਹਨੂੰ ਆਪਾਂ ਬੁਣਦੇ ਜਾਣਾ ਸਾਰੀ ਸਿਲਾਈ ਨੂੰ, ਤੇ ਚਾਰ ਕੁੰਡਿਆਂ ਦੀ ਕਾਟ ਆਪਾਂ ਇੱਥੇ ਪਾਵਾਂਗੇ। ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ, ਪਹਿਲਾਂ ਮੈਂ ਬੁਣਾਈ ਕਰਦਾ। ਦੇਖੋ, ਇਹ ਸਿਲਾਈ ਬੁਣ ਕੇ ਕੰਪਲੀਟ ਹੋ ਗਈ ਇੱਥੇ, ਤੇ ਹੁਣ ਆਪਾਂ ਇੱਥੋਂ ਕੁੰਡੇ ਘਟਾਉਣੇ ਨੇ, ਤੇ ਹੁਣ ਇਹ ਕੁੰਡੇ ਆਪਾਂ ਪਿਛਲੀ ਸਿਲਾਈ ਵਿੱਚ ਘਟਾਵਾਂਗੇ। ਦੇਖੋ, ਠੀਕ ਹੈ ਜੀ, ਇਹ ਆ ਗਈ ਇਹਦੀ ਪਿਛਲੀ ਸਿਲਾਈ ਉਲਟੀ ਸਾਈਡ। ਪਹਿਲਾ ਕੁੰਡਾ ਐਜ਼ ਏ ਸਟਿਚ ਉਤਾਰਾਂਗੇ, ਦੂਜੇ ਨੂੰ ਆਪਾਂ ਬੁਣਾਂਗੇ, ਦੂਜੇ ਕੁੰਡੇ ਨੂੰ ਆਪਾਂ ਬੁਣਾਂਗੇ ਤੇ ਇਹਨੂੰ ਉਹਦੇ ਉੱਪਰ ਦੀ ਉਤਾਰ ਦਾਂਗੇ। ਇੱਕ, ਦੇਖੋ ਹੁਣ ਇਸ ਤਰ੍ਹਾਂ ਦੋ, ਹੁਣ ਦੇਖੋ ਤੀਜਾ ਕੁੰਡਾ ਬੁਣਿਆ ਤੇ ਇਸ ਤਰ੍ਹਾਂ ਆਪਾਂ ਨੇ ਉਤਾਰ ਦੇਣਾ। ਤਿੰਨ, ਤੇ ਚਾਰ। ਦੇਖੋ, ਚਾਰ ਕੁੰਡਿਆਂ ਦੀ ਆਪਾਂ ਨੇ ਇੱਥੇ ਕਾਟ ਪਾ ਦਿੱਤੀ ਹੈ। ਚਾਰ ਦੀ ਆਪਾਂ ਇਸ ਸਾਈਡ ਪਾਈ ਸੀ, ਠੀਕ ਹੈ। ਇਸ ਸਾਈਡ ਆਪਾਂ ਸਿੱਧੀ ਸਿਲਾਈ 'ਚ ਪਾਈ ਤੀ ਅਤੇ ਹੁਣ ਆਪਾਂ ਇੱਧਰ ਉਲਟੀ ਸਿਲਾਈ ਵਿੱਚ ਪਾਈ ਹੈ। ਬਾਕੀ ਆਪਾਂ ਸਾਰੀ ਸਿਲਾਈ ਹੈ ਜਿਹੜੀ ਇਹ ਬੁਣ ਕੇ ਕੰਪਲੀਟ ਕਰ ਲਾਂਗੇ। ਮੈਂ ਫਿਰ ਤੁਹਾਨੂੰ ਅੱਗੇ ਦੱਸਦੀ ਹਾਂ ਕਿੰਨੇ ਦੀ ਕਾਟ ਪਾਉਣੀ ਹੈ। ਦੇਖੋ ਜੀ, ਇਸ ਪਿਛਲੀ ਸਿਲਾਈ ਮੈਂ ਬੁਣ ਕੇ ਇੱਥੇ ਤੱਕ ਕੰਪਲੀਟ ਕਰ ਲਈ। ਹੁਣ ਇਹ ਲਾਸਟ ਕੁੰਡਾ ਰਹਿ ਗਿਆ ਜਿਹੜਾ ਆਪਣਾ। ਇਹ ਲਾਸਟ ਕੁੰਡਾ ਦੇਖੋ, ਇੱਧਰੋਂ ਆਪਾਂ ਘਟਾਉਂਦੇ ਹੋਏ ਆਏ ਸੀ ਨਾ ਇਹ ਕੁੰਡਾ, ਚੌਥਾ ਕੁੰਡਾ, ਤਾਂ ਇਹਨੂੰ ਆਪਾਂ ਬੁਣਨਾ ਨਹੀਂ ਹੈਗਾ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਉਤਾਰ ਲੈਣਾ, ਠੀਕ ਹੈ। ਇਸੇ ਤਰ੍ਹਾਂ ਹੀ ਉਤਾਰ ਲੈਣਾ ਕਿਉਂਕਿ ਇਹਦੇ ਨਾਲ ਸ਼ੇਪ ਬਹੁਤ ਵਧੀਆ ਆਉਂਦੀ ਹੈ ਮੋਢੇ ਦੀ ਕਾਟ ਦੀ। ਦੇਖੋ, ਹੁਣ ਇਹਨੂੰ ਆਪਾਂ ਇਹਨੂੰ ਇਸੇ ਤਰ੍ਹਾਂ ਉਤਾਰਾਂਗੇ। ਦੂਜਾ ਕੁੰਡਾ ਆਪਾਂ ਫੇਰ ਬੁਣਾਂਗੇ, ਇੱਕ, ਦੋ ਤੇ ਤਿੰਨ, ਠੀਕ ਹੈ ਜੀ। ਪਹਿਲਾਂ ਆਪਾਂ ਚਾਰ ਕੁੰਡਿਆਂ ਦੀ ਪਾਈ ਸੀ। ਦੇਖੋ, ਇਸ ਤਰ੍ਹਾਂ ਦੀ ਸ਼ੇਪ ਬਣਦੀ ਜਾਊਗੀ। ਬਸ ਯਾਦ ਰੱਖਣਾ ਵੀ ਉਹ ਕੁੰਡਾ ਆਪਾਂ ਨੇ ਬੁਣਨਾ ਨਹੀਂ। ਹੁਣ ਜਿਹੜਾ ਇਹ ਕੁੰਡਾ ਹੈ, ਦੇਖੋ, ਤਿੰਨ ਤੋਂ ਬਾਅਦ ਆਪਾਂ ਨੇ ਹੁਣ ਇਹ ਬੁਣਿਆ, ਤਿੰਨ ਕੁੰਡਿਆਂ ਦੀ ਕਾਟ ਪੈ ਗਈ। ਇਹਨੂੰ ਆਪਾਂ ਪਿਛਲੀ ਸਿਲਾਈ ਵਿੱਚ ਆਉਂਦੇ ਹੋਏ ਨਹੀਂ ਬੁਣਾਂਗੇ। ਦੇਖੋ, ਪਹਿਲਾਂ ਚਾਰ ਦੀ ਸੀ, ਹੁਣ ਤਿੰਨ ਦੀ ਆ। ਹੁਣ ਮੈਂ ਇਹਨੂੰ ਬੁਣ ਲੈਂਦੀ ਹਾਂ ਅਤੇ ਇਸ ਸਾਈਡ ਵੀ ਮੈਂ ਤੁਹਾਨੂੰ ਕਾਟ ਪਾ ਕੇ ਦੱਸਦੀ ਹਾਂ। ਹੁਣ ਦੇਖੋ ਜੀ, ਸਿੱਧੀ ਸਿਲਾਈ ਆ ਬੁਣਦੇ ਹੋਏ ਕੰਪਲੀਟ ਕੀਤੀ ਆ ਅਤੇ ਲਾਸਟ ਕੁੰਡਾ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਉਤਾਰ ਲਾਂਗੇ, ਠੀਕ ਹੈ। ਇਹ ਬੁਣਨਾ ਨਹੀਂ ਹੈਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਉਸ ਸਾਈਡ ਵੀ ਨਹੀਂ ਇਹ ਬੁਣਨਾ ਸੀ ਅਤੇ ਇਸ ਸਾਈਡ ਵੀ ਨਹੀਂ ਇਹ ਬੁਣਨਾ। ਹੁਣ ਆ ਗਈ ਆਪਾਂ ਕਾਟ ਦੀ ਵਾਰੀ ਅਤੇ ਦੇਖੋ, ਇਹਦੀ ਚੌਥੀ ਸਿਲਾਈ ਹੈ ਅਤੇ ਪਿਛਲੀ ਸਾਈਡ ਹੈ, ਇਹਨੂੰ ਇਸੇ ਤਰ੍ਹਾਂ ਉਤਾਰ ਲਾਂਗੇ। ਜਿਹੜਾ ਕੁੰਡਾ ਬਿਨਾਂ ਬੁਣੇ ਲਿਆ ਸੀ, ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰ ਲਾਂਗੇ। ਉਸ ਤੋਂ ਬਾਅਦ 'ਚ ਦੂਜਾ ਕੁੰਡਾ ਆਪਾਂ ਬੁਣ ਲੈਣਾ ਅਤੇ ਉਹਨੂੰ ਇਸ ਤਰ੍ਹਾਂ ਉਤਾਰ ਦੇਣਾ, ਠੀਕ ਹੈ ਜੀ। ਦੇਖੋ, ਇਸ ਤਰ੍ਹਾਂ।
ਉਤਾਰ ਦੇਣਾ, ਦੋ, ਤੇ ਇਹ ਆ ਗਿਆ ਆਪਣਾ ਤੀਜਾ ਕੁੰਡਾ। ਠੀਕ ਹੈ ਜੀ। ਹੁਣ ਆਪਾਂ ਸਾਰੀ ਸਿਲਾਈ ਹੈ ਜਿਹੜੀ ਇਹ ਬੁਣ ਕੇ ਕੰਪਲੀਟ ਕਰ ਲਾਂਗੇ ਉਲਟੀ। ਦੇਖੋ, ਪਹਿਲਾਂ ਚਾਰ ਦੀ ਸੀ, ਹੁਣ ਤਿੰਨ ਦੀ ਆ। ਇਸ ਤਰ੍ਹਾਂ ਇਹ ਕਾਟ ਪੈਂਦੀ ਜਾਊਗੀ, ਬਹੁਤ ਵਧੀਆ ਸ਼ੇਪ ਆਊਗੀ, ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਇਸ ਤੋਂ ਬਾਅਦ 'ਚ ਆਪਾਂ ਕੱਟ ਪਾਵਾਂਗੇ। ਦੇਖੋ, ਪਹਿਲਾਂ ਚਾਰ ਦੀ ਸੀ, ਫਿਰ ਤਿੰਨ ਦੀ ਹੈ, ਹੁਣ ਆਪਾਂ ਦੋ ਦੀ ਕਰਾਂਗੇ ਅਗਲੀ ਸਿਲਾਈ ਵਿੱਚ, ਉਸ ਤੋਂ ਬਾਅਦ 'ਚ ਆਪਾਂ ਇੱਕ ਦੀ ਪਾਵਾਂਗੇ। ਠੀਕ ਹੈ। ਇਹ ਹੈਗੀ ਵੱਡੇ ਵੱਧ ਜੋਟਿਆਂ ਵਾਲਿਆਂ ਦੀ ਜਾਂ ਜੈਂਟਸ ਲਈ ਜਾਂ ਲੇਡੀਜ਼ ਲਈ ਹੈ। ਜੇਕਰ ਆਪਾਂ ਬੱਚਿਆਂ ਦੀ ਸਵੈਟਰ ਜਾਂ ਕੋਟੀ ਬੁਣਦੇ ਹਾਂ, ਉਹਦੇ ਲਈ ਕਾਟ ਕਿੰਨੀ ਹੋਣੀ ਚਾਹੀਦੀ ਆ? ਉਹਦੇ ਲਈ ਹੋਣੀ ਚਾਹੀਦੀ ਹੈ ਤਿੰਨ ਦੋ ਇੱਕ ਦੀ। ਠੀਕ ਹੈ ਜੀ। ਪਹਿਲਾਂ ਆਪਾਂ ਤਿੰਨ ਕੁੰਡੇ ਘਟਾਵਾਂਗੇ, ਫਿਰ ਦੋ, ਫਿਰ ਇੱਕ। ਅਤੇ ਇਹ ਵੱਡਿਆਂ ਲਈ ਕਾਟ ਹੈ ਤਾਂ ਇਹ ਚਾਰ ਤਿੰਨ ਦੋ ਇੱਕ ਦੀ ਹੈ, ਅਤੇ ਛੋਟੇ ਬੱਚਿਆਂ ਲਈ ਆਪਾਂ ਤਿੰਨ ਦੋ ਇੱਕ ਦੀ ਪਾਵਾਂਗੇ। ਮੈਂ ਤੁਹਾਨੂੰ ਇਹ ਸਾਰੀ ਕਾਟ ਪਾ ਕੇ ਦਿਖਾਉਣੀ ਆ। ਹਾਂਜੀ, ਹੁਣ ਆ ਗਏ ਆਪਾਂ ਲਾਸਟ ਸਿਲਾਈ 'ਚ, ਲਾਸਟ ਕੁੰਡੇ ਦੀ ਕਾਟ ਪਾਉਣੀ ਹੈ। ਦੇਖੋ, ਇਹਨੂੰ ਇਸ ਤਰ੍ਹਾਂ ਉਤਾਰ ਲਾਂਗੇ, ਦੂਜਾ ਕੁੰਡਾ ਜਿਹੜਾ ਇਹਨੂੰ ਆਪਾਂ ਬੁਣ ਲਾਂਗੇ। ਇਹ ਉਲਟੀ ਸਾਈਡ ਹੈ, ਇੱਕ ਕੁੰਡੇ ਦੀ ਕਾਟ ਹੀ ਹੈ। ਦੇਖੋ, ਹੁਣ ਜਦੋਂ ਉਲਟੀ ਸਾਈਡ ਕਾਟ ਪਾਉਣੀ ਹੈ ਤਾਂ ਆਪਾਂ ਨੇ ਇਸ ਸਾਈਡ ਤੋਂ ਕੁੰਡਾ ਚੱਕਣਾ ਹੈ। ਜੇਕਰ ਆਪਾਂ ਸਿੱਧੀ ਸਾਈਡ ਤੋਂ ਕੱਟ ਪਾਉਣੀ ਹੈ ਤਾਂ ਆਪਾਂ ਨੇ ਇਸ ਸਾਈਡ ਤੋਂ ਸਿਲਾਈ ਨਾਲ ਕੁੰਡਾ ਚੱਕਣਾ ਹੈ। ਠੀਕ ਹੈ ਜੀ। ਹੁਣ ਆਪਾਂ ਉਲਟੀ ਸਾਈਡ ਤੋਂ ਕੱਟ ਪਾ ਰਹੇ ਹਾਂ ਤਾਂ ਇਸ ਸਾਈਡ ਤੋਂ ਆਪਾਂ ਕੁੰਡਾ ਚੱਕਾਂਗੇ ਤੇ ਦੇਖੋ, ਠੀਕ ਹੈ, ਇੱਥੇ ਆਪਣੀ ਕਾਟ ਹੈ ਜਿਹੜੀ ਇਹ ਕੰਪਲੀਟ ਹੋ ਗਈ। ਹੁਣ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਕਿੰਨੇ ਕੁੰਡਿਆਂ ਦੀ ਆਪਾਂ ਕਾਟ ਅੱਗੇ ਪਾਉਂਦੇ ਜਾਣਾ। ਤੇ ਦੇਖੋ, ਇੱਥੇ ਇਹ ਕਾਟ ਹੈ ਜਿਹੜੀ ਇਹ ਪੂਰੀ ਹੋ ਗਈ। ਮੈਂ ਦੂਜੀ ਬਾਂਹ ਦੀ ਬੁਣਾਈ ਕਰ ਰੱਖੀ ਆ। ਦੇਖੋ ਜੀ, ਇਹ ਆਪਣੀ ਕਾਟ ਹੈ ਜਿਹੜੀ ਇੱਥੇ ਆਪਣੀ ਕਾਟ ਇਹ ਕੰਪਲੀਟ ਹੋ ਗਈ। ਹੁਣ ਆਪਾਂ ਅੱਗੇ ਇਸ ਤਰ੍ਹਾਂ ਰੇਬ ਕਾਟ ਪਾਉਂਦੇ ਜਾਣਾ ਮੋਢੇ ਦੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਰੇਬ ਕਾਟ ਪਾਉਣੀ ਆ। ਇੱਥੋਂ ਕਾਟ ਆਪਣੀ ਕੰਪਲੀਟ ਹੋ ਗਈ ਜਦੋਂ ਹੁਣ ਤੇ ਆਪਾਂ ਕੰਪਲੀਟ ਕਰ ਲਈ, ਇੱਕ ਤੱਕ ਪੂਰੀ ਕਾਟ ਪਾ ਲਈ, ਤਾਂ ਹੁਣ ਆਪਾਂ ਨੇ ਰੇਬ ਕਾਟ ਪਾਉਂਦੇ ਜਾਣਾ। ਰੇਬ ਕਾਟ ਕਿਸ ਤਰ੍ਹਾਂ ਪਾਉਣੀ ਹੈ? ਦੇਖੋ, ਹਰ ਸਿਲਾਈ ਵਿੱਚ ਆਪਾਂ ਨੇ ਇੱਕ ਜੋਟਾ ਇਸ ਸਾਈਡ ਤੋਂ ਤੇ ਇੱਕ ਜੋਟਾ, ਮਤਲਬ ਦੋ ਕੁੰਡੇ ਇਸ ਸਾਈਡ ਤੋਂ ਤੇ ਦੋ ਕੁੰਡੇ ਇਸ ਸਾਈਡ ਤੋਂ ਘਟਾਉਂਦੇ ਜਾਣਾ। ਸਿੱਧੀ ਸਿਲਾਈ ਵਿੱਚ ਜਦੋਂ ਸਿੱਧੀ ਸਿਲਾਈ ਹੈ ਤਾਂ ਇਸ ਇੱਧਰੋਂ ਆਪਣੇ ਦੋ ਕੁੰਡੇ ਘਟਣਗੇ ਤੇ ਜਦੋਂ ਉਲਟੀ ਸਿਲਾਈ ਹੈ ਤਾਂ ਆਪਣੇ ਇਸ ਪਾਸਿਓਂ ਦੋ ਕੁੰਡੇ ਘਟਣਗੇ। ਦੋ ਦੋ ਕੁੰਡੇ ਆਪਾਂ ਨੇ ਘਟਾਉਂਦੇ ਜਾਣਾ ਹਰ ਸਿਲਾਈ ਵਿੱਚ, ਸਿੱਧੀ ਤੇ ਉਲਟੀ। ਸਿਰਫ ਇੱਕ ਸਾਈਡ ਤੋਂ ਹੀ ਘਟਣਗੇ, ਹਰ ਸਿਲਾਈ ਵਿੱਚ ਇੱਕ ਸਾਈਡ ਤੋਂ ਦੋ ਕੁੰਡੇ ਘਟਣਗੇ। ਠੀਕ ਹੈ ਜੀ, ਇਸ ਤਰ੍ਹਾਂ ਘਟਾਉਂਦੇ ਜਾਣਾ ਅਤੇ ਜਿੰਨੇ ਤੁਸੀਂ ਉੱਪਰ ਕੁੰਡੇ ਰੱਖਣੇ ਨੇ ਓਨੇ ਤੁਸੀਂ ਰੱਖ ਸਕਦੇ ਹੋ। ਮੈਂ ਇਹ ਵੀਹ ਬਾਈ ਮੈਂ ਇਹ ਬਾਈ ਕੁੰਡੇ ਰੱਖੇ ਨੇਗੇ। ਤੁਸੀਂ ਚੌਵੀ ਪੱਚੀ ਵੀ ਕਰ ਸਕਦੇ ਹੋਗੇ ਆਪਣੇ ਹਿਸਾਬ ਨਾਲ ਜਿੰਨੇ ਤੁਸੀਂ ਕੁੰਡੇ ਰੱਖਣੇ ਨੇ। ਦੇਖੋ, ਅਤੇ ਇਹਨੂੰ ਮੈਂ ਇਸ ਤਰ੍ਹਾਂ ਬੰਦ ਕਰ ਦਿੱਤਾ ਉੱਪਰੋਂ ਮੋਢੇ ਨੂੰ। ਦੇਖੋ ਜੀ, ਇਸ ਤਰ੍ਹਾਂ ਇਹ ਕਾਟ ਪੈਂਦੀ ਹੈ ਪੂਰੀ। ਬਹੁਤ ਵਧੀਆ ਇਹ ਡਿਜ਼ਾਈਨ ਹੈ। ਇਸ ਤਰ੍ਹਾਂ ਇਹ ਬਾਂਹ ਹੈ ਜਿਹੜੀ ਇਹ ਆਪਣੀ ਕੰਪਲੀਟ ਹੋ ਜਾਂਦੀ ਹੈ। ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਮੋਢੇ ਦੀ ਕਾਟ ਹੈ ਜਿਹੜੀ ਉਹ ਇਸ ਤਰ੍ਹਾਂ ਪੈ ਗਈ ਜਿਸ ਤਰ੍ਹਾਂ ਆਪਾਂ ਕਮੀਜ਼ 'ਚ ਪਾਉਣੇ ਹੁੰਦੇ ਆ। ਬਸ ਇਹੀ ਧਿਆਨ ਰੱਖਣਾ, ਇਹਦੇ ਸਿੰਪਲ ਚਾਰ ਟ੍ਰਿਕ ਨੇ ਬਾਂਹ ਨੂੰ ਬੁਣਨ ਦੇ। ਪਹਿਲਾਂ ਆਪਾਂ ਕੁੰਡੇ ਕਿੰਨੇ ਰੱਖਣੇ ਨੇ, ਠੀਕ ਹੈ, ਸਟਾਰਟਿੰਗ 'ਚ, ਫਿਰ ਆਪਾਂ ਕਿੰਨੇ ਵਧਾਉਣੇ ਨੇ, ਫਿਰ ਕਿੰਨੇ ਕੁੰਡਿਆਂ ਦੀ ਆਪਾਂ ਉੱਪਰ ਜਾ ਕੇ ਮੋਢਿਆਂ ਦੀ ਕਾਟ ਪਾਉਣੀ ਹੈ, ਫਿਰ ਉਸ ਤੋਂ ਬਾਅਦ 'ਚ ਕਿੰਨੀ ਆਪਾਂ ਰੇਬ ਕਾਟ ਪਾਉਂਦੇ ਜਾਣਾ ਉੱਪਰ ਮੋਢਿਆਂ ਦੀ। ਇਹੀ ਮੇਨ ਗੱਲਾਂ ਨੇ ਚਾਰ, ਯਾਦ ਰੱਖਣੀਆਂ ਨੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈ, ਕਿਸ ਬੁਣਾਈ ਦੀ ਚਾਹੀਦੀ ਹੈ। ਬੁਣਤੀ ਡਿਜ਼ਾਈਨ ਵੀ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ, ਮੈਂ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਭੇਜ ਦਾਂਗੀ। ਧੰਨਵਾਦ ਜੀ।